ਅੱਛਾ ਮੈਂ ਨਾ ਤੁਹਾਨੂੰ ਤਾਂ ਬੁਲਾਇਆ ਮੈਂ ਸਾਰੇ ਗੇੜਾ ਲਾ ਕੇ ਆਈ ਆ ਇੱਧਰ ਕੱਚੀ ਮੰਡੀ ਵੱਲ ਵੀ ਹਾਂਜੀ ਮੈਂ ਤੇ ਹਾਲਾਤ ਬਹੁਤ ਮਾੜੇ ਆ ਜੇ ਜੇਦਾ ਮਾਰਿ ਸੁਣੀ ਰੁਕ ਜਾਂਦੀ ਹੈ ਹਾਂ ਸ਼ਹਿਰ ਤਾਂ ਸ਼ਾਮ ਨੂੰ ਖਾਲੀ ਹੋ ਜਾਊਗਾ ਅੱਛਾ ਤੇ ਜੇ ਪ੍ਰਲੌਂਗ ਹੋ ਗਿਆ ਤੇ ਫਿਰ ਕੱਲ ਦੁਪਹਿਰ ਤੱਕ ਜਾਊਗੀ ਗੱਲ ਨਹੀਂ ਅ ਜੇਨਰੇਟਰ ਮੋਟਰ ਸਭ ਚੱਲ ਰਹੀ ਜੀ ਲਾਈਟ ਹੈ ਨਹੀਂ ਜੇਨਰੇਟਰ ਚੱਲੀ ਜਾਂਦੀ ਨਹੀਂ ਇਹ ਹਮੇਸ਼ਾ ਹੀ ਐਵੇਂ ਹੁੰਦਾ ਹਮੇਸ਼ਾ ਬਾਰਿਸ਼ ਦਾ ਪਾਣੀ ਇੱਥੇ ਡਿਜ਼ਾਈਨ ਨਹੀਂ ਹੁੰਦਾ ਸੀ ਹੋਰ ਕਿੰਨਾ ਸਰ ਕਿੰਨਾ ਸਰ ਖੜਦਾ ਹੁੰਦੀ ਉਹ ਹੁਣ ਜੋਸਪੋ ਹੁਣ ਬਾਰਿਸ਼ ਹੋ ਗਈ ਆ ਗਲੀਆਂ ਸ਼ਾਮ ਨੂੰ ਥਲੀਰ ਹੋਏ ਜੇ ਰਾਤ ਨੂੰ ਮਤਲਬ 12:30 ਮਤਲਬ ਇਹ ਸਾਰਾ ਦਿਨ ਨਹੀਂ ਰਹੂਗਾ ਹਾਂਜੀ ਸਾਰਾ ਦਿਨ ਮੇ ਤਾਂ ਕਾਰਨ ਕੀ ਆ ਮੈਂ ਆਪਣਾ ਸੀਵਰ ਜਿਹੜੀ ਆ ਨਾ ਹਾਂ ਪਾਣੀ ਉਹਦੇ ਡਿਜ਼ਾਈਨ ਹੀ ਨਹੀਂ ਹੁੰਦਾ ਕੱਲਾ ਸੀਵਰ ਦੇ ਬਰਸਾਤੀ ਵਾਸਤੇ ਨਹੀਂ ਡਿਜ਼ਾਈਨ ਹੁੰਦਾ ਮੋਰਨੈਂਟ ਚਾਰੇ ਦਾ ਪ੍ਰਕਾਰ ਕਰਾਏ ਪਾਣੀ ਵਾਸਤੇ ਹੁੰਦਾ ਸਟਾਰਮ ਸੀਵਰ ਕਿਤੇ ਵੀ ਹੈ ਨਹੀਂ ਪੰਜਾਬ ਚ ਨਹੀਂ ਨਹੀਂ ਐਨਾ ਤਾਂ ਨਹੀਂ ਹੁੰਦਾ ਮੈਂ ਉਹ ਮੇਨ ਗਲੀਆਂ ਖਾਲੀ ਆ ਆ ਭਰੀਆਂ ਹੋਈਆਂ ਆ ਪੇ ਹੋਲੀ ਹੋਣੀ ਹੈ ਐਨ ਬਿਰਲਾੜ ਤੋਂ ਜਾ ਕੇ ਜਾਂਦੇ ਆ ਜੀ ਨਹੀਂ ਤੁਸੀਂ ਇਹਦਾ ਹੱਲ ਦੱਸੋ ਮੈਨੂੰ ਕੀ ਕਰ ਸਕਦੇ ਤੁਸੀਂ ਇੰਜੀਨੀਅਰ ਹੋ ਨਹੀਂ ਮੈਂ ਕਰ ਦਿੰਨੇ ਪਲਾਨ ਕਰ ਦਿੰਨੇ ਆ ਬਾਕੀ ਉਹ ਮੋਟਰਾਂ ਨਹੀਂ ਆ ਗਈ ਚਲਾਈਆਂ ਨੇ ਡਰੇਨਿੰਗ ਦੀਆਂ ਮੋਟਰਾਂ ਲੱਗੀਆਂ ਨੇ ਛੱਪੜਾਂ ਦੇ ਹਾਂ ਉਹ ਲੱਗੀਆਂ ਉਹ ਦੋਨੇ ਅੰਨੀ ਚੱਲ ਰਹੀਆਂ ਉਹਨਾਂ ਦੀਆਂ ਅੱਗੇ ਛੱਪੜ ਦਾ ਸਾਰਾ ਪਾਣੀ ਚੁੱਕੇਗਾ ਚੱਲ ਨਹੀਂ ਰਹੀਆਂ ਨਾ ਉਹ ਬੰਦ ਹੀ ਪਈਆਂ ਬਹੁਤ ਦਿਨਾਂ ਤੋਂ ਨਗਰ ਕੌਂਸਲ ਨੂੰ ਦੇਤੀਆਂ ਸੀਗੀਆਂ ਕਿੱਥੇ ਪਈਆਂ ਕਿੱਥੇ ਲੱਗੀਆਂ ਇੱਕ ਸ਼ਮਸ਼ਾਨ ਘਾਟ ਡਿਸਪੋਲ ਬਣੀ ਕੋ ਵਾਰਡ ਨੰਬਰ 14 ਹੀ ਬਣੀ ਹੋਈ ਆਪਣੀ ਜੀ ਅੱਛਾ ਉਦੋਂ ਇਹ ਮਤਲਬ ਉਹਦੋਂ ਯਾਰ ਟੈਂਡਰ ਪਈਆਂ 1.5 ਸਾਲ ਹੋ ਗਿਆ ਇਹਨਾਂ ਨੇ ਸਰ ਤੁਸੀਂ ਮੈਨੂੰ ਦੱਸਿਆ ਨਹੀਂ ਮੈਂ ਕੈਂਚੀ ਚ ਨਗਰ ਕੌਂਸਲ ਨਹੀਂ ਹੁੰਦੀ ਹੈ ਨਾ ਜੋ ਉਹਨਾਂ ਨੇ ਦੇਖਣੀ ਹੁੰਦੀ ਅਸੀਂ ਦੱਸ ਦਿਆਂ ਫਿਰ ਉਹ ਕਹਿੰਦੇ ਤੁਸੀਂ ਐਵੇਂ ਹਰ ਗੱਲੇ ਮਜਾ ਨਹੀਂ ਹਰ ਗੱਲ ਤੇ ਆ ਲੋਕ ਜਿਹੜੇ ਦੁਖੀ ਹੁੰਦੇ ਉਹਦਾ ਕੀ ਕਰੀਏ ਚਲ ਤੂੰ ਆਪਾਂ ਕੱਲ ਨੂੰ ਇਹੋ ਸਾਹਿਬ ਹੀ ਹੋਣਗੇ ਉਹਨਾਂ ਨੂੰ ਪੁੱਛ ਲੈ ਉਹਨਾਂ ਨੇ ਟੈਂਡਰੋਂ ਟੂ ਲੈ ਸੀ ਮੋਟਰਾਂ ਨਾਲ ਚੱਲੀਆਂ ਨਹੀਂ ਉਹਨਾਂ ਨੂੰ ਕਿੰਨਾ ਖਰਚਾ ਹੋਰ ਤੇ ਖਰਚਾ ਤਾਂ ਕੁਣੀ ਉਹ ਦੋ ਦੋ ਚਾਰ ਬੰਦਿਆਂ ਲੱਗਦੇ ਨੇ ਮੋਟਰਾਂ ਲੱਗੀਆਂ ਹੋਈਆਂ ਨੇ ਖਰਚਾ ਜ਼ਿਆਦਾ ਨਹੀਂ ਹੁੰਦਾਗਾ ਹਾਂ ਬੰਦੇ ਰੱਖਣ ਵਾਲੇ ਆ ਬੰਦੇ ਜਿਵੇਂ ਪਾਣ ਨੰਬਰ 14 ਚ ਹਾਂ ਉਹ ਸਾਰਾ ਪਾਣੀ ਉਧਰ ਲੈ ਇਕੱਠੋ ਹੋ ਗਿਆ ਗਾਂ ਛੁੱਟਦੇ ਸੀਗੀ ਜੀ ਅੱਛਾ ਇਸ ਤਰ੍ਹਾਂ ਸੀ ਸਿਸਟਮ ਨਹੀਂ ਇੱਕ ਤਾਂ ਉਹ ਲੱਗੀਆਂ ਤੇ ਆਪਾਂ ਇੱਕ ਟੈਂਕ ਘੱਟ ਸੀ ਹੋਰ ਨਹੀਂ ਲਾ ਸਕਦੇ ਨਹੀਂ ਲੋਸਟ ਪੁਆਇੰਟ ਪਾਣੀ ਜਾਂਦਾ ਹੀ ਉੱਥੇ ਨਹੀਂ ਜਿੱਥੇ ਇਕੱਠਾ ਹੁੰਦਾ ਉੱਥੇ ਮਤਲਬ ਮੋਟਰ ਚਲਾਈਏ ਫਿਰ ਤਾਂ ਫਿਰ ਤਾਂ ਫਰਕ ਪੈ ਜਾਊਗਾ ਇਹ ਵੀ ਆ ਸਪੀਡ ਵੱਧ ਜੂਗੀ ਪਾਣੀ ਗਾ ਚੁੱਕੀ ਜਾਊਗਾ ਲੈ ਤਾਂ ਫਿਰ ਇਹ ਨਹੀਂ ਕਿ ਗੱਲ ਪਿੱਛੇ ਆਪਾਂ ਲੋਕਾਂ ਨੂੰ ਮਾਰਿਆ ਹੋਇਆ ਦੱਸ ਮੈਂ ਉਹ ਯੋਗ ਸਾਹਿਬ ਦੇ ਧਿਆਨ ਚੀ ਸਾਡੀ ਜੀ ਉਹ ਸਾਹਿਬ ਦੇ ਧਿਆਨ ਚ ਨਹੀਂ ਤੁਸੀਂ ਮੈਨੂੰ ਦੱਸੋ ਵੀ ਕੀ ਕਰਨਾ ਤੇ ਆਪਾਂ ਉਹਨਾਂ ਦੇ ਚਲਾ ਦੇਣੀ ਗੱਲ ਵੀ ਚਲਾ ਦੇਣੀ ਬਾਤ ਹਰ ਸੀ ਉਹਨੂੰ ਪੁੱਛ ਲਾ ਕਿ ਤੈਨੂੰ ਪਤਾ ਨਹੀਂ ਵੀ ਇੰਨਾ ਸ਼ਹਿਰ ਡੁੱਬਿਆ ਹੋਇਆ ਸਾਰਾ ਉਹਦਾ ਇੰਨਾ ਇੰਨਾ ਪਾਣੀ ਲੋਕੀ ਤਾਂ ਵਿੱਚ ਜਮਾ ਡੁੱਬਦੇ ਫਿਰਦੇ ਆ ਮੈਂ ਜੇ بارش ਨੂੰ ਡੋਗ ਜੀ ਨਿਕਲ ਜਾਣੀ ਹੈ ਸ਼ਾਮ ਨੂੰ ਸਾਰਾ ਪਾਣੀ ਗਾਂ ਤੇ ਡਲੋਰ ਤੋਂ ਵੀ ਨਿਕਲ ਦੇ ਨੀ ਚੁੱਪੜ ਜਾਣੀ ਨਹੀਂ ਪਰ ਹੈ ਤਾਂ ਗਲਤੀ ਹੈ ਨਾ ਗਲਤੀ ਮੈਂ ਫਿਰ ਆਪਣੇ ਸਟਾਰਮ ਜੂਰ ਪੰਜਾਬ ਕੇ ਕਿਸੇ ਸ਼ਹਿਰ ਕੀ ਨਹੀਂ ਨਹੀਂ ਇੰਨਾ ਤਾਂ ਇੱਧਰ ਨਹੀਂ ਮੈਂ ਦੇਖਿਆ ਹੈ ਤਾਂ ਬਹੁਤ ਜ਼ਿਆਦਾ ਆਪਾਂ ਜਿੰਨਾ ਕਰ ਸਕਦੇ ਉਹਨਾਂ ਤਾਂ ਕਰ ਗਏ ਜੀ ਦੀ ਗੱਲ ਕਰਨਗੇ ਜੀ ਇਹ ਸਾਬ ਸਤਿ ਸ਼੍ਰੀ ਅਕਾਲ ਉਹ ਤੁਹਾਨੂੰ ਪਤਾ ਨਹੀਂ ਕਿ ਵੀ ਮੋਟਰਾਂ ਜਿਹੜੀਆਂ ਲਾਈਆਂ ਤੁਸੀਂ ਡਰੇਨੇਜ ਲਈ ਸ਼ਹਿਰ ਤੇ ਪਾਣੀ ਦੇ ਵੀ ਉਹ ਚਲਾਉਣੀਆਂ ਵੀ ਹੁੰਦੀਆਂ ਜਿਵੇਂ ਰਿਪੋਰਟ ਤੇ ਮੇਰੇ ਕੋਲੇ ਖੜਾ ਹੈ ਤਾਂ ਕਹਿੰਦੇ ਇਹ ਉੱਚ ਲਾਉਂਦਾ ਲਮੋਰਟਰ ਦਾ ਤੁਸੀਂ ਚਿਲੋ ਨਹੀਂ ਬਈ ਮੈਂ ਉਹਨਾਂ ਹੈਂਡਓਵਰ ਹੀ ਉਹਨਾਂ ਕਿੱਥੇ ਕਮਾ ਦੇ ਉੱਪਰ ਮੈਂ ਕਾਗਜ਼ ਡਾਕੂ ਹੋ ਗਿਆ ਹੈਂਡਓਵਰ ਹੀ ਨਹੀਂ ਕੀਤੀਆਂ ਸਾਨੂੰ ਕਿੰਨੇ ਹੈਂਡਓਵਰ ਉਹਨੂੰ ਟ੍ਰੇਨਿੰਗ ਉਹਨੂੰ ਹੈਂਡਓਵਰ ਕੀਤੀ ਹੈ ਜੀ ਸਾਨੂੰ ਨਹੀਂ ਉਹਨਾਂ ਨਗਰ ਕੌਂਸਲ ਨੇ ਹੈਂਡਓਵਰ ਕੀਤੀ ਹੈ ਤੁਹਾਨੂੰ ਮੈਨੂੰ ਨਹੀਂ ਪਤਾ ਇਹਦਾ ਪਾਣੀ ਦਾ ਹੱਲ ਕੱਢ ਕੇ ਤੁਸੀਂ ਦੋਨੇ ਜਣੇ ਕੱਲ ਨੂੰ ਆਓ ਮੇਰੇ ਕੋਲ ਹਾਂ ਕੀ ਹੈ ਉਹਦਾ ਮੋਟਰਾਂ ਦਾ ਉਹਨੂੰ ਚਲਾਓ ਤੁਸੀਂ ਉਹ ਕਦੇ ਲਈ ਲਵਾਈਆਂ ਸੀਗੀਆਂ ਕਮੇਟੀ ਦਾ ਕਨਸਰਨ ਨਹੀਂ ਕਹੀ ਉਹ ਨਾ ਮੱਕੜ ਮੇਰੇ ਕੋਲੇ ਖੜਾ ਇਹ ਉਹਨੂੰ ਨਗਰ ਕੌਂਸਲ ਹਾਂਡਓਵਰ ਕੀਤੀ ਨਾ ਐਮਸੀ ਨੇ ਟੇਕਓਵਰ ਕੀਤਾ ਉਹ ਕਹਿੰਦਾ ਐਮਸੀ ਨੇ ਨਗਰ ਕਾਉਂਸਲ ਨੂੰ ਹਾਂਡਓਵਰ ਕੀਤੀਆਂ ਹੋਈਆਂ ਨਹੀਂ ਨਹੀਂ ਤੂੰ ਸੀ ਨਾ ਸਾਰਾ ਕੁਝ ਚੱਕ ਕੇ ਗੱਲ ਨੂੰ ਮੇਰੇ ਕੋਲੇ ਆ ਜਾ ਫਿਰ ਮੈਂ ਦੇਖਦੀ ਆ ਇਹ ਕਿ ਇਹ ਸਾਰਾ ਸ਼ਹਿਰ ਡੋਬ ਰੱਖਿਆ ਬਿਨਾਂ ਗੱਲ ਤੋਂ ਹਾਲ ਨਾ ਉਹ ਕਿੰਨਾ ਸਾਡਾ ਨਹੀਂ ਹੈਗਾ ਮੈਂ ਮੈਂ ਤੁਹਾਨੂੰ ਸਾਰੇ ਡਾਕੂਮੈਂਟਸ ਦੇ ਆ ਦੂੰਗਾ ਇਹ ਮੈਂ ਜੇ ਗਲਤ ਗੱਲ ਹੈ ਤਾਂ ਮੈਂ ਮੰਨ ਲੂੰਗਾ ਚਲ ਕੋਈ ਨਹੀਂ ਫਿਰ ਸਵੇਰੇ ਦੇਖਦੇ ਆ ਮੈਂ ਝੂਠ ਨਹੀਂ ਬੋਲਦਾ ਅਕਲੀਰ ਕਹੂੰਗਾ ਨਹੀਂ ਮੈਂ ਚਲ ਇਹੋ ਸਾਹਿਬ ਤੇ ਇਹ ਹਾਂ ਕੁਝ ਦੋਨੇ ਆ ਗਏ ਰੱਖੀ ਵੀ ਹੈ ਜਿ ਮੀਟਿੰਗ 11:00 ਵਜੇ ਰੱਖੀ ਹੋਈ ਹੈ ਕੱਲ ਨਹੀਂ ਜਾਣਾ ਕੱਲ ਇਹ ਇਹ ਤਾਂ ਕਰੋ ਇਹ ਤਾਂ ਬਹੁਤ ਫਾੜੀ ਜੀ ਮੈਂ ਉਹਨੇ ਟੇਕਓਵਰ ਕੀਤੇ ਪਹਿਲਾਂ ਡਰੇਨੇਜ ਮੈਕ ਮੇਰੇ ਕੋਲ ਸੀਗੇ ਇਹਨੇ ਵੀ ਕੀਤੇ ਆ ਤੁਸੀਂ ਪੁਰਾਣੇ ਬੰਦੇ ਬੈਠੇ ਹੋ ਸ਼ਹਿਰ ਚ ਮੈਂ ਤੁਹਾਨੂੰ ਦੱਸ ਤਾਂ ਲੈ ਜੇ ਉਹਨਾਂ ਗਲਤ ਕੀ ਨੇ ਸੀਰ ਜੇ ਸੀਰ ਸਾਡੀਆਂ ਮੇਰੀਆਂ ਮੋਟਰਾਂ ਸਾਰੀਆਂ ਚੱਲੀ ਜਾਂਦੀਆਂ ਜਨਰੇਟਰ ਚੱਲ ਰਿਹਾ ਜੇ ਮੈਂ ਆਪਣੇ ਲਵਾਏ ਸਾਰੇ ਚੱਲੀ ਜਾਂਦੇ ਆ। ਚਲੋ ਕੋਈ ਨਹੀਂ ਕਾਟਦੇ ਗੱਲ। ਹਮ ਆਜੋ ਸਾਡੇ। ਇਹ ਜੱਟ ਟੋਆ ਕਹਿੰਦਾ ਸੀਗਾ ਪੱਟਿਆ ਪੈਂਡਾ। ਪ੍ਰਲਾਦ ਚੌਂਕ ਜੀ। ਪ੍ਰਲਾਦ ਚੌਂਕ। ਇਹ ਵੀ ਕਹਿਣਾ ਇਹਨਾਂ ਨੂੰ ਵੀ ਉਹ ਟੋਆ ਕਿਹੜੇ ਸ਼ੌਕ ਨੂੰ ਰੱਖਿਆ ਹੋਇਆ। ਹਾਂ ਜੀ। ਹੱਥੇ ਕੋਈ ਡਿੱਗ ਪਵੇ ਵਿੱਚ। ਹਾਂ ਕਰਦੇ ਆ ਜੀ ਉਹ ਮੱਕੜ ਸਾਹਿਬ ਨੂੰ ਕਹਤਾ ਸੀ ਵਸੇ ਮੈਂ ਪ੍ਰਲਾਦ ਚੌਂਕ ਦਾ ਦੇ ਉੱਥੇ। ਕਿਆ ਸੀਗਾ ਹਾਂਜੀ ਹਾਂਜੀ ਮੈਨੂੰ ਐਵੇਂ ਦੱਸਦੇ ਮੈਂ ਖਰਵਦਾਸ ਨਗਰ ਮੈਡਮ ਹੁਣ ਜਾ ਕੇ ਆਏ ਤੇ ਬੁਰਾ ਹਾਲ ਹੂੰ ਕੱਚੀ ਮੰਡੀ ਬੁਰਾ ਹਾਲ ਹੈ ਮੈਡਮ ਹੈ ਸਭ ਕੁਝ ਗਲਤ ਇਹਨਾਂ ਦੀ ਕਰੰਦੀ ਹੈ ਜੀ ਹੂੰ ਇਹ ਥੋੜਾ ਜਿਹਾ ਜ਼ਿਆਦਾ ਕਰਦੇ ਆ ਮੈਨੂੰ ਜਮਾ ਸੈਂਟਰ ਪੁਆਇੰਟ ਆ ਜੀ ਬਾਜ਼ਾਰ ਦਾ ਆਹਾ ਹਾਂਜੀ ਇੱਥੇ ਵੀ ਆ ਹਾਲ ਹੈ ਹੂੰ ਤੁਸੀਂ ਤੁਸੀਂ ਆਓ ਨਹੀਂ ਨਹੀਂ ਬਾਰਿਸ਼ ਤਾਂ ਹੈਗੀ ਆ ਪਰ ਇੰਨਾ ਇੰਨਾ ਪਾਣੀ ਥੋੜੀ ਹੁੰਦਾ ਵੀ ਬੰਦਾ ਬਾਹਰ ਹੀ ਨਾ ਪਾਣੀ ਤਾਂ ਇਹ ਕਹਿੰਦੇ ਰਾਤ ਤੱਕ ਹੀ ਨਿਕਲਦਾ ਹੀ ਨਹੀਂ ਖੜਾ ਹੀ ਆ ਲੋਕ ਰਾਤ ਤੱਕ ਹੀ ਨਿਕਲਦਾ ਹੀ ਪਾਣੀ ਨਹੀਂ ਨਿਕਲਦਾ ਨਾ ਰਾਤ ਤੱਕ ਪਾਣੀ ਨਹੀਂ ਨਿਕਲਦਾ ਕਹਿੰਦੇ ਮੈਨੂੰ ਮੈਨੂੰ ਪਤਾ ਕਰ ਲੈਣਾ ਨਹੀਂ ਨਾ ਵੀ ਇਹ ਕਿਹੜਾ ਆਉਦਣ ਰੋਟੀ ਅਸੀਂ ਕਰੋ ਖਾਣਿਆ ਸਾਰੇ ਦੁਕਾਨਦਾਰ ਖੜੇ ਆ ਇੱਥੇ ਬੁਰਾ ਹਾਲ ਹੈ ਇਹਨਾਂ ਮੇਲੇ ਤਾਂ ਨਹੀਂ ਪਈ ਹੈ ਨਾ ਤੇ ਹਾਸਾ ਸਾਨੂੰ ਸ਼ਹਿਰੀ ਵਿੱਚ ਕਰ ਲੈਣਾ ਜੀ ਤੁਸੀਂ ਆਓ ਇੱਥੇ ਤੇ ਇਹਦੇ ਮੋਟਰਾਂ-ਮੋਟਰਾਂ ਕੋਈ ਲਵਾਈਆਂ ਸੀ ਉਹ ਬੰਦ ਹੀ ਪਈਆਂ ਕਿਸੇ ਨੇ ਚਲਾਈਆਂ ਨਹੀਂ ਤੇ ਹੁਣ ਮੈਨੂੰ ਦੱਸ ਰਿਹਾ ਮੈਂ ਉਹਨੂੰ ਸੱਦਿਆ ਸੀ ਇੱਥੇ ਮੱਕੜ ਨੂੰ ਆਉਦੀ ਉਹ ਮੈਂ ਆਦਿ ਸਾਰੇ ਜਿਹੜਾ ਲੱਕੇ ਆਈਆਂ ਬਾਜ਼ਾਰ 'ਚ ਕਿਤੇ ਵੀ ਨਹੀਂ ਕੋਈ ਜਗ੍ਹਾ ਵੀ ਹੈ ਨਹੀਂ ਜਿੱਥੇ ਪਾਣੀ ਨਾ ਖੜਾ ਹੋਵੇ ਐੱਲ ਦੇ ਡੂਰਾਂ ਕਿੰਨੇ ਸਾਲਾਂ ਦੀ ਐ ਸਮੱਸਿਆ ਪੁਰਾਣਾ ਪੁਰਾਣਾ ਦੇਖਣਾ ਹੀ ਨਹੀਂ ਪਾਣੀ ਦੀ ਗੱਲ ਕਰਾਂ ਟੁੱਪੇ ਦੀ ਜੁੱਪਾ ਟੁੱਪਨਾ ਤੇਜ਼ੀ ਨਾਲ ਪੈਂਦੀਆਂ ਜਿਵੇਂ ਲੈ ਵੀ ਵਕ ਹਾਂ ਹਾਂ ਕਈ ਵਾਰ ਸਾਤ ਨੂੰ ਵੀ ਕਰਤਾਂ ਕਰਵਾਉਣਾ ਪੈਂਦਾ ਦੁਕਾਨ ਦਾ ਸਾਮਾਨ ਚੱਕ ਕੇ ਉੱਤੇ ਰੱਖਣਾ ਬੰਦਾ ਕੰਟਰਾ ਵਿੱਚ ਵੜ ਜਾਂਦਾ ਹਾਂਜੀ ਹਾਂਜੀ ਐਨਾ ਬੁਰਾ ਹਾਲ ਹੁਣ ਕੋਈ ਨਹੀਂ ਕੱਲ ਨੂੰ ਵਿਜ਼ਿਟ ਕਰਦੇ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027